ਸਿੱਧੂਪੁਰ ਜਥੇਬੰਦੀ ਨੇ ਠੂਠਿਆਂਵਾਲੀ ਮਾਨਸਾ ਰੋਡ ਕੀਤਾ ਜਾਮ। ਖਨੌਰੀ ਬਾਰਡਰ ਤੇ ਚੱਲ ਰਹੇ ਧਰਨੇ ਦੌਰਾਨ ਮਾਨਸਾ ਦੇ ਠੂਠਿਆਂਵਾਲੀ ਪਿੰਡ ਦੇ ਕਿਸਾਨ ਦੀ ਹੋਈ ਕਿਸਾਨੀ ਮੰਗਾਂ ਨੂੰ ਲੈ ਕੇ ਜਿੱਥੇ ਕਿ ਵੱਖ-ਵੱਖ ਜਥੇਬੰਦੀਆਂ ਵੱਲੋਂ ਖਨੌਰੀ ਬਾਰਡਰ ਤੇ ਕਿਸਾਨਾਂ ਵੱਲੋਂ ਮੋਰਚਾ ਚੱਲ ਰਿਹਾ ਹੈ। ਇਹ ਮੋਰਚਾ ਕੇਂਦਰ ਸਰਕਾਰ ਵੱਲੋਂ ਕਿਸਾਨੀ ਮੰਗਾਂ ਮੰਨੀਆਂ ਨੂੰ ਲਾਗੂ ਕਰਵਾਉਣ ਲਈ ਚੱਲ ਰਿਹਾ ਹੈ। ਉੱਥੇ ਹੀ ਕਿਸਾਨਾਂ ਵੱਲੋਂ ਵੱਡੀ ਪੱਧਰ ਤੇ ਕੇਂਦਰ ਸਰਕਾਰ ਵਿਰੁੱਧ ਰੋਸ ਪ੍ਰਦਰਸ਼ਨ ਜਾਰੀ ਹੈ। ਉੱਥੇ ਹੀ ਸਿੱਧੂਪੁਰ ਜਥੇਬੰਦੀ ਵੱਲੋਂ ਦੱਸਿਆ ਗਿਆ ਕਿ ਸਾਡਾ ਪਾਰਟੀ ਵਰਕਰ ਕਿਸਾਨ ਗੁਰਮੀਤ ਸਿੰਘ ਠੂਠਿਆਂਵਾਲੀ ਮਾਨਸਾ ਦਾ ਜੋ ਬੀਤੇ ਪਰਸੋਂ ਖਨੌਰੀ ਬਾਰਡਰ ਤੇ ਸ਼ਹੀਦ ਹੋ ਗਿਆ। ਮ੍ਰਿਤਕ ਆਪਣੇ ਪਿੱਛੇ ਪਤਨੀ ਤੇ ਦੋ ਬੱਚੇ ਛੱਡ ਗਿਆ। ਜਥੇਬੰਦੀ ਨੇ ਮੰਗ ਕੀਤੀ ਕਿ ਮ੍ਰਿਤਕ ਗੁਰਮੀਤ ਸਿੰਘ ਦੇ ਪਰਿਵਾਰ ਨੂੰ ਪੱਚੀ ਲੱਖ ਰੁਪਏ ਤੇ ਪਰਿਵਾਰ ਦੇ ਮੈਂਬਰ ਨੂੰ ਸਰਕਾਰੀ ਨੌਕਰੀ ਦੀ ਮੰਗ ਨੂੰ ਲੈ ਕੇ ਠੂਠਿਆਂਵਾਲੀ ਮਾਨਸਾ ਰੋਡ ਜਾਮ ਕੀਤਾ ਗਿਆ। ਸਿੱਧੂਪੁਰ ਜਥੇਬੰਦੀ ਨੇ ਕਿਹਾ ਕਿ ਜੇਕਰ ਪ੍ਰਸ਼ਾਸਨ ਨੇ ਇਹਨਾਂ ਵੱਲ ਕੋਈ ਧਿਆਨ ਨਾ ਦਿੱਤਾ ਤਾਂ ਸੰਘਰਸ਼ ਤੇਜ਼ ਹੋਵੇਗਾ। ਬਿਊਰੋ sab da sanjha TV.
ਇਹ ਧਰਨਾ ਜੀ ਅਸੀਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ ਵੱਲੋਂ ਜੋ ਖਨੌਰੀ ਬਾਰਡਰ ਤੇ ਪਿਛਲੀ ਤੇਰਾਂ ਫਰਵਰੀ ਤੋਂ ਕਿਸਾਨੀ ਮੰਗਾਂ ਦੇ ਲੈ ਕੇ ਸਰਕਾਰ ਵੱਲੋਂ ਜਿਹੜੀਆਂ ਮੰਗੀਆਂ ਹੋਈਆਂ ਮੰਨੀਆਂ ਹੋਈਆਂ ਮੰਗਾਂ ਨੇ, ਉਹਨਾਂ ਦੇ ਸੰਬੰਧ ਵਿੱਚ ਸਾਡਾ ਧਰਨਾ ਚੱਲ ਰਿਹਾ। ਉਸ ਧਰਨੇ ਦੇ ਵਿੱਚ ਸਾਡਾ ਇੱਕ ਕਿਸਾਨ ਠੂਠਿਆਂ ਵਾਲੀ ਪਿੰਡ ਦਾ ਗੁਰਮੀਤ ਸਿੰਘ, ਜੋ ਸਾਡੀ ਜਥੇਬੰਦੀ ਦਾ ਆਗੂ ਸੀ, ਵਧੀਆ ਮਕੈਨਿਕ ਵੀ ਸੀਗਾ ਬਿਜਲੀ ਦਾ, ਤੇ ਸਾਡੇ ਉਹ ਪ੍ਰੋਪਰ ਉਸ ਧਰਨੇ ਦੇ ਵਿੱਚ ਤੇਰਾਂ ਫਰਵਰੀ ਤੋਂ ਲੈ ਕੇ ਹਾਜ਼ਰੀ ਦੇ ਰਿਹਾ ਸੀਗਾ, ਤੇ ਪਿਛਲੇ ਪਰਸੋਂ ਕੋਈ ਕੁਦਰਤ ਦੀ ਕਰੋਪੀ ਦੇ ਕਾਰਨ ਉਹ ਸਾਡਾ ਜਿਹੜਾ ਕਿਸਾਨ ਵੀਰ ਹੈ ਸ਼ਹੀਦ ਹੋ ਗਿਆ। ਅਸੀਂ ਉਸ ਗੁਰਮੀਤ ਸਿੰਘ ਠੂਠਿਆਂ ਵਾਲੀ ਜੋ ਸਾਡਾ ਵੀਰ ਸ਼ਹੀਦ ਹੋਇਆ, ਉਸਨੇ ਉਸਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਅੱਜ ਇਹ ਰੋਡ ਜਾਮ ਕੀਤਾ ਹੈ, ਸਰਕਾਰ ਨੂੰ ਜਗਾਉਣ ਵਾਸਤੇ ਵੀ ਇੱਕ ਦੇਸ਼ ਦਾ ਅੰਨਦਾਤਾ, ਹਰ ਇੱਕ ਇਨਸਾਨ ਦਾ ਢਿੱਡ ਭਰਨ ਵਾਲਾ ਅੰਨਦਾਤਾ ਜੇ ਅੱਜ ਇਸ ਤਰ੍ਹਾਂ ਸੜਕਾਂ 'ਤੇ ਰੁਲ ਰਿਹਾ ਹੈ ਤੇ ਮਰ ਰਿਹਾ ਤੇ ਆਤਮ ਹੱਤਿਆ ਕਰ ਰਿਹਾ ਹੈ, ਉਹਦੇ ਪਰਿਵਾਰ ਦਾ ਪਿੱਛੇ ਕੀ ਹਾਲ ਹੈ? ਉਸ ਦੇ ਪਰਿਵਾਰ ਨੂੰ ਫਸਟ ਏਡ ਦਿਵਾਉਣ ਵਾਸਤੇ, ਉਸਦੇ ਪਰਿਵਾਰ ਨੂੰ ਸਹਾਇਤਾ ਦਿਵਾਉਣ ਵਾਸਤੇ ਸਰਕਾਰ ਤੋਂ ਅਸੀਂ ਪਰਿਵਾਰ ਵਾਸਤੇ ਇੱਕ ਉਹਨਾਂ ਦੇ ਜਿਹੜੀ ਬੱਚੀ ਹੈ ਉਹ ਹਲੇ ਅਨਮੈਰਿਡ ਹੈ, ਉਸ ਨੂੰ ਸਰਕਾਰੀ ਨੌਕਰੀ ਤੇ ਉਸ ਦੇ ਵਿਆਹ ਵਾਸਤੇ ਵੀ ਘੱਟੋ ਘੱਟ ਅਸੀਂ ਦਸ ਲੱਖ ਰੁਪਏ ਦੀ, ਪੱਚੀ ਲੱਖ ਰੁਪਏ ਦੀ, ਸੌਰੀ, ਅਸੀਂ ਪੱਚੀ ਲੱਖ ਰੁਪਏ ਦੀ ਪਰਿਵਾਰ ਵੱਲੋਂ ਪਰਿਵਾਰ ਨੂੰ ਪਰਿਵਾਰ ਵਾਸਤੇ ਮੰਗ ਕਰਦੇ ਹਾਂ ਵੀ ਸਰਕਾਰ ਕੰਪਨਸੇਸ਼ਨ ਕਰੇ, ਮੁਆਵਜ਼ਾ ਦੇਵੇ, ਤੇ ਤਾਂ ਕਿ ਉਹ ਪਰਿਵਾਰ ਆਪਦਾ ਜਿਹੜਾ ਕੋਈ ਕਰਜ਼ਾ ਵਗੈਰਾ ਉਹ ਉਤਾਰ ਸਕੇ ਤੇ ਉਸ ਬੱਚੀ ਦਾ ਜਿਹੜਾ ਕੋਈ ਕਿਰਿਆ ਕਰਮ ਹੈ ਵਿਆਹ ਦਾ ਉਹ ਕਰ ਸਕੇ। ਇਸ ਸੰਬੰਧ ਵਿੱਚ ਅਸੀਂ ਇਹ ਰੋਡ ਜਾਮ ਕੀਤਾ ਹੈ। ਜਿੰਨਾ ਚਿਰ ਸਰਕਾਰ ਇਹ ਸਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਉਨਾ ਚਿਰ ਸਾਡਾ ਜਿਹੜਾ ਜਾਮ ਦਾ ਸੰਘਰਸ਼ ਹੈ ਜਥੇਬੰਦੀ ਦਾ ਚੱਲਦਾ ਰਹੂਗਾ। ਜੇ ਅੱਜ ਸਰਕਾਰ ਨੇ ਸਾਡੀਆਂ ਗੱਲਾਂ ਤੇ ਕੋਈ ਨਾ ਅਮਲ ਕਰਿਆ ਤਾਂ ਕੱਲ੍ਹ ਨੂੰ ਅਸੀਂ ਮਾਨਸਾ ਕੈਂਚੀਆਂ ਤੇ ਮਾਨਸਾ ਜ਼ਿਲ੍ਹੇ ਵੱਲੋਂ ਵੱਡੀ ਪੱਧਰ ਤੇ ਧਰਨਾ ਲਾ ਕੇ ਅਣਮਿੱਥੇ ਸਮੇਂ ਲਈ ਧਰਨਾ ਲਾਵਾਂਗੇ। ਜਿੰਨਾ ਚਿਰ ਸਰਕਾਰ ਸਾਡੀਆਂ ਇਹ ਮੰਗਾਂ ਪਰਿਵਾਰ ਨੂੰ ਇਨਸਾਫ ਨਹੀਂ ਦੇਊਗੀ ਤਾਂ ਸਾਡਾ ਧਰਨਾ ਜਿਹੜਾ ਉਹ ਰੈਗੂਲਰ ਚੱਲਦਾ ਰਹੂਗਾ।
ਹਾਂਜੀ, ਜਿਹੜਾ ਇੱਕ ਧਰਨਾ ਲਾਇਆ ਨਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋ? ਕਦੋਂ ਤੱਕ ਧਰਨਾ ਤੁਹਾਡਾ ਜਾਰੀ ਰਹੂਗਾ? ਕੀ ਕੀ ਮੰਗਾਂ ਨੂੰ ਲੈ ਕੇ ਲਾਇਆ ਹੈਗਾ?
ਮੈਂ ਸਤਿੰਦਰਪਾਲ ਸਿੰਘ, ਪਿੰਡ ਠੂਠਿਆਂਵਾਲੀ, ਸਟੇਟ ਸਕੱਤਰ ਬੀਕੇਯੂ ਸਿੱਧੂਪੁਰ। ਜੋ ਇਹ ਧਰਨਾ ਲਾਇਆ ਅੱਜ, ਇਹ ਸਾਡੇ ਪਿੰਡ ਦਾ ਇੱਕ ਨੌਜਵਾਨ ਜੋ ਪਿਛਲੇ ਸਮੇਂ ਤੋਂ ਖਨੌਰੀ ਬਾਰਡਰ ਦੇ ਉੱਤੇ ਬੀਕੇਯੂ ਸਿੱਧੂਪੁਰ ਅਤੇ ਦੋ ਫੋਰਮਾਂ ਵੱਲੋਂ ਸਾਂਝਾ ਸੰਘਰਸ਼ ਚੱਲ ਰਿਹਾ ਹੈ, ਉਹਦੇ ਵਿੱਚ ਪੱਚੀ ਤਰੀਕ ਨੂੰ ਕਿਸੇ ਕਾਰਨਾਂ ਕਰਕੇ ਉਹਦੀ ਮੌਤ ਹੋ ਗਈ। ਸੋ ਉਹਦੀ ਮੌਤ ਨੂੰ ਲੈ ਕੇ ਜੋ ਪਿੱਛੇ ਪਰਿਵਾਰ ਹੈ, ਗਰੀਬ ਪਰਿਵਾਰ ਹੈ ਉਹ, ਅਤੇ ਉਸ ਪਰਿਵਾਰ ਨੂੰ ਅਸੀਂ ਮਾਲੀ ਮਦਦ ਦਿਵਾਉਣ ਵਾਸਤੇ ਸਰਕਾਰ ਨਾਲ ਮੀਟਿੰਗਾਂ ਹੋਈਆਂ। ਕੱਲ੍ਹ ਵੀ ਡੀ ਸੀ ਸਾਹਿਬ ਨਾਲ ਹੋਈ ਅਤੇ ਉੱਥੇ ਪਟਿਆਲੇ ਦੇ ਐਸ ਐਸ ਪੀ ਸਾਹਿਬ ਨਾਲ ਵੀ ਹੋਈ। ਉਹਨਾਂ ਨੇ ਕਹਿੰਦੇ ਪੰਜ ਲੱਖ ਰੁਪਈਆ ਅਤੇ ਇੱਕ ਨੌਕਰੀ ਅਸੀਂ ਦੇ ਦਿਆਂਗੇ, ਪਰ ਜਥੇਬੰਦੀ ਕਹਿੰਦੇ ਪੰਜ ਲੱਖ ਨਾਲ ਉਹਨਾਂ ਦਾ ਕੁਛ ਨਹੀਂ ਬਣਦਾ। ਇੱਕ ਬੇਟੀ ਆ ਉਹਦੀ ਵਿਆਹੁਣ ਵਾਲੀ ਹੈ, ਦੋ ਬੇਟੇ ਨੇ, ਅਤੇ ਜੋ ਘਰ ਦੀ ਮਾਲੀ ਹਾਲਤ ਉਹਨਾਂ ਦੀ ਬਹੁਤ ਹੀ ਤਰਸਯੋਗ ਹੈ। ਢਾਈ ਤਿੰਨ ਲੱਖ ਰੁਪਈਆ ਉਹਨਾਂ ਨੇ ਕਰਜ਼ੇ ਦਾ ਦੇਣਾ ਅਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਘੱਟੋ ਘੱਟ ਪੱਚੀ ਲੱਖ ਰੁਪਈਆ ਜੋ ਮੁਆਵਜ਼ਾ ਦਿੱਤਾ ਜਾਵੇ ਅਤੇ ਇੱਕ ਬੱਚੇ ਨੂੰ ਨੌਕਰੀ ਦਿੱਤੀ ਜਾਵੇ ਅਤੇ ਉਹਦੇ ਘਰ ਵਾਲੀ ਨੂੰ ਘੱਟੋ ਘੱਟ ਦਸ ਹਜ਼ਾਰ ਰੁਪਈਆ ਮਹੀਨਾ ਪੈਨਸ਼ਨ ਦਿੱਤੀ ਜਾਵੇ। ਪਰ ਸਰਕਾਰ ਹੈ ਜਿਹੜੀ ਇਹਨਾਂ ਗੱਲਾਂ ਤੋਂ ਭੱਜ ਰਹੀ ਹੈ। ਇਸ ਕਰਕੇ ਅਸੀਂ ਅੱਜ ਇੱਥੇ ਧਰਨਾ ਲਾਇਆ ਗਾ ਸੜਕ ਦੇ ਉੱਤੇ। ਅਤੇ ਪਰ ਜੇ ਸਰਕਾਰ ਨੇ ਕੋਈ ਇਸ ਪ੍ਰਤੀ ਨਾ ਸੋਚਿਆ ਤਾਂ ਆਉਣ ਵਾਲੇ ਸਮੇਂ ਨੂੰ ਕੱਲ੍ਹ ਨੂੰ ਕਿ ਅਸੀਂ ਮਾਨਸਾ ਕੈਂਚੀਆਂ ਦੇ ਉੱਤੇ ਅਣਮਿੱਥੇ ਸਮੇਂ ਲਈ ਧਰਨਾ ਲਾਵਾਂਗੇ ਅਤੇ ਜੋ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਜਾਂ ਇਸ ਪਰਿਵਾਰ ਨੂੰ ਮਾਲੀ ਮਦਦ ਦੇ ਕੇ ਸੰਤੁਸ਼ਟ ਨਹੀਂ ਕਰਦੀ, ਉਨਾ ਚਿਰ ਇਹ ਇਸੇ ਤਰ੍ਹਾਂ ਹੀ ਪੱਕਾ ਧਰਨਾ ਕੈਂਚੀਆਂ 'ਤੇ ਚੱਲੂਗਾ ਕੱਲ੍ਹ ਤੋਂ। ਧੰਨਵਾਦ।
ਸਰਕਾਰ ਨੂੰ ਇਹੀ ਕਹਿਣਾ ਚਾਹੂੰਗੀ ਵੀ ਅਸੀਂ ਓਨਾ ਚਿਰ ਪੋਸਟਮਾਰਟਮ ਨਹੀਂ ਕਰਾਉਂਦੇ ਹੈਗੇ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ।
ਕਿੰਨੇ ਬੱਚੇ?
ਤਿੰਨ ਬੱਚੇ।
ਵਿਆਹੇ ਹੋਏ ਸਾਰੇ?
ਇੱਕ ਵਿਆਹ।